ਤੁਹਾਨੂੰ ਕੀ ਲੱਗਦਾ ਕਿ ਜੋ ਕੁਛ ਇਹ ਪਹਿਲਗਾਮ ਦੇ ਵਿੱਚ ਹੋਇਆ, ਇਹ ਪਹਿਲੀ ਵਾਰ ਹੋਇਆ? ਵੀਹ ਮਾਰਚ ਦੋ ਹਜ਼ਾਰ ਨੂੰ ਚਿੱਟੀ ਸਿੰਘਪੁਰਾ ਦੇ ਵਿੱਚ ਪੈਂਤੀ ਸਿੱਖਾਂ ਨੂੰ ਲਾਈਨ ਦੇ ਵਿੱਚ ਖੜਾ ਕੇ ਅੰਨ੍ਹੇਵਾਹ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ, ਜਿਨ੍ਹਾਂ ਪੈਂਤੀ ਸਿੱਖਾਂ ਦੇ ਵਿੱਚ ਬੱਚੇ ਵੀ ਸੀ, ਜਵਾਨ ਵੀ ਸੀ ਤੇ ਬਜ਼ੁਰਗ ਵੀ ਸੀ। ਅੱਜ ਤੱਕ ਉਹਨਾਂ ਪੈਂਤੀ ਸਿੱਖਾਂ ਦਾ ਪਰਿਵਾਰ ਗਲਾਂ ਦੇ ਵਿੱਚ ਤਖਤੀਆਂ ਪਾ ਕੇ ਸਰਕਾਰ ਤੋਂ ਇਨਸਾਫ ਦੀ ਮੰਗ ਕਰ ਰਿਹਾ, ਪਰ ਅੱਜ ਤੱਕ ਇਨਸਾਫ ਨਹੀਂ ਦਿੱਤਾ ਗਿਆ। ਉਸ ਵਕਤ ਸਰਕਾਰ ਨੇ ਜਿਨ੍ਹਾਂ ਪਰਿਵਾਰਾਂ ਦੇ ਜੀ ਮਰੇ ਸੀ, ਉਹਨਾਂ ਪਰਿਵਾਰਾਂ ਨੂੰ ਇੱਕ ਇੱਕ ਲੱਖ ਰੁਪਈਆ ਤੇ ਇੱਕ ਸਰਕਾਰੀ ਨੌਕਰੀ ਦੇ ਦਿੱਤੀ। ਮਤਲਬ ਕਿ ਇੱਕ ਲੱਖ ਰੁਪਈਆ ਉਹਨਾਂ ਮਰੇ ਹੋਏ ਸਿੱਖਾਂ ਦਾ ਮੁੱਲ ਪਾਇਆ ਸੀ ਸਰਕਾਰ ਨੇ। ਤੁਹਾਨੂੰ ਪਤਾ, ਜਦੋਂ ਇਹ ਸਭ ਕੁਝ ਹੋਇਆ, ਉਸ ਸਮੇਂ ਅਮਰੀਕਾ ਦਾ ਰਾਸ਼ਟਰਪਤੀ ਬਿਲ ਕਲਿੰਟਨ ਭਾਰਤ ਦਾ ਦੌਰਾ ਕਰਨ ਦੇ ਲਈ ਆਇਆ ਹੋਇਆ ਸੀ ਤੇ ਜਦੋਂ ਉਸ ਨੂੰ ਇਹ ਗੱਲ ਪਤਾ ਲੱਗੀ ਤਾਂ ਬਿਲ ਕਲਿੰਟਨ ਨੇ ਇਹ ਗੱਲ ਲਿਖੀ ਸੀ, ਕਹਿੰਦਾ ਜੇਕਰ ਮੈਂ ਭਾਰਤ ਦਾ ਦੌਰਾ ਕਰਨ ਨਾ ਹੁੰਦਾ, ਸ਼ਾਇਦ ਇਹ ਸਭ ਕੁਝ ਨਾ ਹੁੰਦਾ। ਤੇ ਹੁਣ ਜਦੋਂ ਅੱਤਵਾਦੀ ਹਮਲਾ ਹੁੰਦਾ ਪਹਿਲਗਾਮ ਦੇ ਵਿੱਚ, ਹੁਣ ਅਮਰੀਕਾ ਦਾ ਉਪ ਰਾਸ਼ਟਰਪਤੀ ਭਾਰਤ ਦਾ ਦੌਰਾ ਕਰਨ ਦੇ ਲਈ ਆਇਆ ਹੋਇਆ ਸੀ। ਮੈਨੂੰ ਸਮਝ ਨਹੀਂ ਲੱਗਦੀ ਵੀ ਇਹ ਅੱਤਵਾਦੀ ਹਮਲੇ ਉਦੋਂ ਹੀ ਕਿਉਂ ਹੁੰਦੇ ਆ ਜਦੋਂ ਅਮਰੀਕਾ ਦਾ ਰਾਸ਼ਟਰਪਤੀ ਜਾਂ ਉਪ ਰਾਸ਼ਟਰਪਤੀ ਭਾਰਤ ਦਾ ਦੌਰਾ ਕਰਨ ਦੇ ਲਈ ਆਉਂਦਾ। ਇਹਨੂੰ ਕਹਿੰਦੇ ਆ ਰਾਜਨੀਤੀ। ਪਰ ਸਾਡੇ ਲੋਕ ਇਸ ਗੱਲ ਨੂੰ ਨਹੀਂ ਸਮਝਦੇ, ਬਲਕਿ ਇੱਕ ਦੂਜੇ ਦੇ ਨਾਲ ਧਰਮ ਦੇ ਨਾਂ ਤੇ ਲੜੀ ਜਾਂਦੇ ਆ। ਜਿਹੜੇ ਹਮਲਾ ਕਰਾਉਂਦੇ ਆ ਜਾਂ ਕਰਦੇ ਆ, ਉਹ ਵੀ ਇਹ ਚਾਹੁੰਦੇ ਆ ਵੀ ਸਾਡੇ ਲੋਕ ਧਰਮ ਦੇ ਨਾਂ ਤੇ ਇੱਕ ਦੂਜੇ ਦੇ ਨਾਲ ਲੜਨ। ਉਹ ਆਪਦੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੋਈ ਜਾਂਦੇ ਆ, ਕਿਉਂਕਿ ਸਾਡੇ ਲੋਕ ਧਰਮ ਦੇ ਨਾਂ ਤੇ ਇੱਕ ਦੂਜੇ ਦੇ ਨਾਲ ਲੜੀ ਜਾਂਦੇ ਆ। ਪਰ ਜਿਸ ਦਿਨ ਸਾਡੇ ਲੋਕਾਂ ਨੂੰ ਇਹ ਗੱਲ ਸਮਝ ਆ ਗਈ ਕਿ ਸਾਨੂੰ ਧਰਮ ਦੇ ਨਾਂ ਤੇ ਆਪਸ ਦੇ ਵਿੱਚ ਕਿਉਂ ਲੜਾਇਆ ਜਾ ਰਿਹਾ, ਉਸ ਦਿਨ ਸਾਰਾ ਕੁਝ ਸਹੀ ਹੋ ਜਾਊਗਾ। ਉਸ ਦਿਨ ਇਹ ਅੱਤਵਾਦੀ ਹਮਲੇ ਹੋਣੋਂ ਵੀ ਰੁਕ ਜਾਣਗੇ। ਪਰ ਜਿੰਨਾ ਟਾਈਮ ਤੁਸੀਂ ਇੱਕ ਦੂਜੇ ਦੇ ਨਾਲ ਧਰਮ ਦੇ ਨਾਂ ਤੇ ਲੜਦੇ ਰਹੋਗੇ, ਓਨਾ ਟਾਈਮ ਇਹ ਅੱਤਵਾਦੀ ਹਮਲੇ ਵੀ ਹੁੰਦੇ ਰਹਿਣਗੇ ਤੇ ਤੁਹਾਡੀਆਂ ਲਾਸ਼ਾਂ ਦੇ ਉੱਪਰ ਇਹ ਗੰਦੀ ਰਾਜਨੀਤੀ, ਗੰਦੀ ਸਿਆਸਤ ਵੀ ਖੇਡੀ ਜਾਊਗੀ। ਇਹ ਗੱਲ ਚੇਤੇ ਰੱਖਿਓ ਮੇਰੀ।